ਅਕਲਾ ਕਿਸੇ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪਹਿਲੀ ਗੇਲਾਂ ਦੇ ਕਣ ਹੋਣਾ, ਦੁਕਾਨ ਦਾ ਰੌਲਾ ਹੋਵੇ, ਦੁਕਾਨ ਦਾ ਰੌਲਾ ਹੋਵੇ, ਕਣ ਪਏ ਹੋਣਾ, ਪੁੱਛਣ ਵਾਸਤੇ ਹੋਣਾ। ਦੁਕਾਨ ਦਾ ਰੌਲਾ ਹੋਵੇ, ਕਣ ਪਏ ਹੋਣਾ, ਪੁੱਛਣ ਵਾਸਤੇ ਹੋਣਾ। ਮਾਤਾ ਕੋਈ ਦੁਕਾਨ ਦਾ ਰੌਲਾ, ਬਾਣੀਆਂ ਹੁੰਨੇ ਹੋ, ਅਗਰਵਾਲ ਹੁੰਨੇ ਹੋ ਮਾਤਾ, ਕੋਈ ਦੁਕਾਨ ਦਾ ਰੌਲਾ ਹੈ ਮਾਤਾ? ਚੱਲੀ ਬਾਬਾ ਓਏ।
ਹੋ ਨਿਆਣੀ ਉਮਰ ਦੇ ਨਾਥਾਂ ਤੂੰ ਜੋਗ ਕਮਾ ਕੇ ਜਾਵੇਂਗਾ।
ਅਕਲਾ ਅਕਲਾ, ਤੁਸੀਂ ਬਾਣੀਆਂ ਹੁੰਨੇ ਹੋ ਮਾਤਾ? 1 2 3 4 5। ਚੱਲਿਆ ਬੱਕਰਾ, ਚੱਲੀ ਬਾਬਾ।
ਰੌਲਾ ਕਾਹਨੂੰ ਪਵਾ ਰੱਖਿਆ ਯਾਰ?
ਹੋ ਕਦੇ ਧੂਣੀਆਂ ਤਾਪੇ, ਕਦੇ ਕਰਦਾ ਜਲ ਧਾਰਾ ਵੇ, ਕਦੇ ਔਲਖ ਔਲਖ ਕਹਿੰਦਾ, ਕਦੇ ਤੂੰ ਲਾਉਣਾ ਨਾਰਾ।
ਅਕਲਾ ਮਾਤਾ, ਕੋਈ ਤੁਹਾਡਾ ਦੁਕਾਨ ਦਾ ਰੌਲਾ, ਤੁਸੀਂ ਬਾਣੀਆਂ ਹੁੰਨੇ ਹੋ, ਪਰਦੇ 'ਚ ਗੱਲ ਰੱਖ ਲਈ ਕਿ ਦੱਸਦੀ ਹੈ ਮਾਤਾ? ਹੈ ਮਾਤਾ, ਪਰਦੇ 'ਚ ਰੱਖਦੀ ਹੈ ਮਾਤਾ। 1 2 3, ਤੁਹਾਨੇ ਕਿਸੇ ਜੱਟ ਤੋਂ ਪੈਸੇ ਲੈ ਲਏ ਤੇ ਹੈ ਮਾਤਾ, ਜੱਟ ਨੇ ਦੁਕਾਨ ਨੂੰ ਤਾਲਾ ਤਾਂ ਨਹੀਂ ਲਾਤਾ? ਹੈ ਮਾਤਾ, ਬਾਣੀਆਂ ਦੁਕਾਨ ਨੂੰ ਤਾਲਾ ਲਾਉਣ ਨੂੰ ਕਹਿੰਦਾ ਸੀ ਵੀ ਬਾਣੀਆਂ ਦੀ ਦੁਕਾਨ ਨੂੰ ਤਾਲਾ ਲਾ ਦਈਏ। ਮਾਤਾ ਪਤਾ ਨਹੀਂ ਸੱਚ ਆ ਪਤਾ ਨਹੀਂ ਝੂਠ ਆ, ਤੁਹਾਡੀ ਦੁਕਾਨ ਤੇ 19,000 ਦੀ ਸੇਲ ਹੁੰਦੀ ਹੁੰਦੀ ਸੀ। ਹੈ ਮਾਤਾ, ਘਰ 'ਚ ਪਰਿਵਾਰ 'ਚ ਮੈਂਬਰ ਤਿੰਨੋਂ ਹੈ ਮਾਤਾ? ਤੇਰੇ ਘਰੇ ਖੜਿਆ ਮਾਤਾ, ਪੁੱਛ ਲਈ ਹਿਮਾਚਲ 'ਚ ਕੌਣ ਰਹਿੰਦਾ? ਤੁਸੀਂ ਰਹਿੰਦੇ ਹੋ? ਪਰਦੇ 'ਚ ਰੱਖਦੇ ਮਾਤਾ ਗੱਲ। ਤੁਸੀਂ ਕਿਸੇ ਦੇ ਘਰੇ ਕੰਮ ਕਰਨ ਗਏ, ਤੁਸੀਂ 2 ਦਿਨ ਕੰਮ ਕਰਿਆ, ਉਹਨੇ ਹਟਾਤੇ ਤੁਸੀਂ ਕੰਪਨੀ 'ਚ ਜਾਂ ਕਿਸੇ ਲਵੇ ਗਏ ਤੇ ਕੰਪਨੀ 'ਚ ਉਹਨੇ ਭੇਜਤੇ ਮਾਤਾ ਤੁਹਾਨੂੰ ਛੁੱਟੀ ਕਰਤੀ।
ਬਈਆ ਥੱਲੇ ਬਹਿ ਜਾਓ ਜਿਹੜੇ ਰਸਤੇ 'ਚ ਖੜੇ ਨੇ, ਥੱਲੇ ਬਹਿ ਜਾਓ, ਉਹ ਥੱਲੇ ਬਹਿ ਜਾਓ ਵੀਰ ਬਣ ਕੇ,
ਇਹ ਤਾਂ ਮਾਤਾ ਦੁਕਾਨ ਸੋਨੇ ਵੇਚਤੀ, ਵੇਚਤੀ ਮਾਤਾ, ਦੁਕਾਨਾਂ ਦੋ ਤੀਆਂ ਮਾਤਾ, ਪੁੱਛ ਲੈ ਕੁਛ ਮਰਜੀ।
ਉਹ ਥੱਲੇ ਬਹਿ ਜਾਓ ਸਾਰੇ।
ਤੈਨੇ ਮਾਤਾ 7000 ਰੁਪਏ ਕੱਪੜਿਆਂ ਦੇ ਵਿੱਚ ਕਿੱਥੇ ਧਰ ਕੇ ਰੱਖਿਆ ਹੋਇਆ ਹੈ ਮਾਤਾ? ਉਸੀ ਦੁਕਾਨ ਦੇ ਵਿੱਚ 7000 ਕੱਪੜਿਆਂ ਦੀ ਤਹਿ ਦੇ ਵਿੱਚ ਧਰਿਆ ਪਿਆ ਸੀ। ਚੱਲ ਬਾਬਾ ਓਏ।
ਹੋ ਕਦੇ ਧੂਣੀਆਂ ਤਾਪੇ, ਕਦੇ ਕਰਦਾ ਜਲ ਧਾਰਾ ਵੇ, ਕਦੇ ਔਲਖ ਔਲਖ ਕਹਿਣਾ, ਕਦੇ ਤੂੰ ਲਾਉਣਾ ਨਾਰਾ ਵੇ।
ਜੇ ਕਿਰਪਾ ਹੀ ਹੋ ਜੇ, ਕੰਮ ਠੀਕ ਹੀ ਹੋ ਜੇ। ਮਾਤਾ, ਤੁਸੀਂ ਬਾਣੀਆਂ ਹੁੰਦੇ ਹੋ, ਪਰਦੇ 'ਚ ਰੱਖਦੇ ਆ ਮਾਤਾ, ਪਰਦੇ 'ਚ ਰੱਖਦੇ ਆ ਮਾਤਾ।
ਰੌਲਾ ਨਾ ਪਾਓ, ਅੱਗੇ ਨਾ ਭੇਜੋ ਬਸ ਕਿਸੇ ਨੂੰ।
ਜੇ ਮਾਤਾ ਆਏ ਖਾਲ ਵਿੱਚ ਦੀ ਪਾਣੀ ਜ਼ਿਆਦੇ ਹੋਊਗਾ, ਉਹਦੇ ਵਿੱਚ ਬੰਦਾ ਡੁੱਬੇ ਜਾਂਦਾ, ਮਸਾਂ ਹੀ ਨਿਕਲਦਾ। ਮਾਤਾ, ਤੁਹਾਡੇ ਘਰ ਵਾਲਾ ਨਹਿਰ 'ਚ ਛਾਲ ਮਾਰ ਗਿਆ ਸੀ, ਫੇਰ ਕਿਸੇ ਨੇ ਕੱਢ ਲਿਆ। ਚੱਲ ਬਾਬਾ ਓਏ।
ਤੇਰੀ ਬੰਦਗੀ ਤੋਂ ਮੈਨੂੰ ਲੱਗਦਾ ਵੇ, ਬੰਦਗੀ ਤੋਂ ਮੈਨੂੰ ਲੱਗਦਾ ਚਰਨੀ ਲਾ ਕੇ ਜਾਵੇਂਗਾ।
ਮਾਜੋਏ 1 2 3 4 5 6 7 8 9 10 11 12 13 14 15 16 16.5 17 18, 18 ਲੱਖ ਰੁਪਏ ਸੋ ਤੋਂ ਵਿਆਜ ਵਿਆਜ ਚ ਲੈ ਗਿਆ ਹੈ ਮਾਤਾ, ਲੈ ਗਿਆ। 1 2 3 4 5 6 7 8 9 10, 10 ਲੱਖ ਰੁਪਏ ਕਿਹਨੇ ਲਿਆ ਸੀ?
ਅਮੜਾ ਜਿਹਾ ਬਾਈ ਨੂੰ ਸਾਈਡ ਦੇ ਦਿਓ, ਇਹਨਾਂ ਨੇ ਮੱਥਾ ਟੇਕਣਾ।
ਇਹਦੇ ਡੈਡੀ ਨੇ ਲਿਆ ਤੀ ਮਾਤਾ। ਜੇ ਕਿਰਪਾ ਹੀ ਹੋ ਜੇ, ਠੀਕ ਆ। ਡੀਐਸਪੀ ਦੇ ਘਰੇ ਢਾਬੇ ਦੇ ਕੌਣ ਲੱਗਿਆ ਹੋਇਆ ਸੀ ਮਾਤਾ? ਤੂੰ ਲੱਗਿਆ ਸੀ। ਤੂੰ ਕੋਈ ਇਲਜ਼ਾਮ ਤਾਂ ਨਹੀਂ ਰੱਖਦਾ ਬੰਦਿਆਂ ਨੇ? ਕੋਈ ਇਲਜ਼ਾਮ ਤਾਂ ਨਹੀਂ ਰੱਖਦਾ? ਫਿਰ ਉਹ ਤਾਂ ਹੀ ਪੁੱਛਿਆ ਬੱਕਰਾ, ਹੋਰ ਕਿਹੜਾ ਕੀ ਪੁੱਛਿਆ ਐ ਬੱਕਰਾ?
ਆ ਥੋੜੇ ਥੋੜੇ ਅੱਗੇ ਹੋ ਕੇ ਬਹਿ ਜਾਓ, ਕਿੰਨੀ ਦਾ ਖੁੱਲ੍ਹ ਪਈ ਹੈ ਜਗ੍ਹਾ ਦੀ। ਦੇਖੀ।
ਡੀਐਸਪੀ ਨੇ ਤੈਨੂੰ ਐ ਕਹਤਾ ਸੀ, ਕਹਿੰਦਾ 5 ਕਰ 50 ਕਰ। ਓਏ ਬੱਕਰਾ, ਜਿਹੜੇ ਦੋ ਬੰਦੇ ਤੇ ਉਹਨਾਂ ਨੇ ਪੰਗਾ ਪਾਤਾ ਓਏ। ਹੋਟਲ ਦਾ ਕੰਮ ਕੌਣ ਕਰਦਾ ਸੀ ਹੈ ਬੱਕਰਾ? ਹੋਟਲ ਦੀ ਬਿਲਡਿੰਗ ਬਣਾ ਰਹੇ ਤੇ ਟੇਕ ਮੱਥਾ ਓਏ ਫਕਰਾ, ਕਿਰਪਾ ਹੀ ਹੋ ਜੇ।
ਹੋ ਨਿਆਣੀ ਉਮਰ ਦੇ ਨਾਥਾ ਤੂੰ ਜੋਗ ਕਮਾ ਕੇ ਜਾਵੇਂਗਾ ਵੇ।
ਜੈ।